ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਡੀਐਮਸੀ ਲੁਧਿਆਣੇ ਦੇ ਵਿੱਚ ਜਿਵੇਂ ਹੀ ਅਰਦਾਸ ਖਤਮ ਹੋਈ ਤਾਂ ਉਸ ਤੋਂ ਬਾਅਦ ਚਾਰੇ ਪਾਸੇ ਜੈਕਾਰੇ ਲੱਗ ਗਏ ਤੇ ਇੱਕ ਮਾਂ ਦਾ ਪੁੱਤ ਉਸ ਗੁਰਬਾਣੀ ਦੇ ਚਮਤਕਾਰ ਦੇ ਨਾਲ ਅੱਜ ਜਿਉਂਦਾ ਹੋ ਕੇ ਸਾਹਮਣੇ ਖੜਾ ਹੋ ਗਿਆ। ਅੱਜ ਦੀ ਇਹ ਗੱਲਬਾਤ ਕੋਈ ਆਮ ਕਹਾਣੀ ਨਹੀਂ, ਇਹ ਦਿਲ ਨੂੰ ਹਿਲਾ ਦੇਣ ਵਾਲੀ ਤੇ ਤੁਹਾਡੀ ਸੋਚ ਨੂੰ ਜਗਾਉਣ ਵਾਲੀ ਹੈ। ਡੀਐਮਸੀ ਲੁਧਿਆਣੇ ਦੇ ਵਿੱਚ ਇੱਕ ਮਾਂ, ਇੱਕ ਬੀਬੀ, ਜਿਸ ਨੇ ਆਪਣੇ ਪੁੱਤ ਨੂੰ ਹੱਥਾਂ ਦੇ ਵਿੱਚ ਫੜਿਆ ਹੋਇਆ ਸੀ। ਉਹ ਪੁੱਤ ਜਿਸ ਨੂੰ ਲੋਕ ਮਰਿਆ ਹੋਇਆ ਸਮਝ ਰਹੇ ਸੀ, ਉਸ ਮਾਂ ਨੇ ਰੋ ਕੇ ਨਹੀਂ, ਟੁੱਟ ਕੇ ਨਹੀਂ, ਅਰਦਾਸ ਕਰਕੇ ਵਾਹਿਗੁਰੂ ਅੱਗੇ ਆਪਣਾ ਸਿਰ ਰੱਖ ਦਿੱਤਾ। ਫਿਰ ਲੋਕ ਕਹਿੰਦੇ ਨੇ ਕਿ ਜਿਵੇਂ ਹੀ ਅਰਦਾਸ ਖਤਮ ਹੋਈ, ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲੱਗਣ ਲੱਗੇ ਅਤੇ ਉਸ ਦੇ ਪੁੱਤ ਦੇ ਵਿੱਚ ਜਾਨ ਆ ਗਈ। ਹੁਣ ਸਾਧ ਸੰਗਤ ਜੀ, ਆਖਰਕਾਰ ਕੌਣ ਸੀ ਉਹ ਬੱਚਾ ਤੇ ਇਸ ਦੇ ਵਿੱਚ ਸੱਚਾਈ ਕੀ ਹੈ, ਆਪਾਂ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਗੁਰਬਾਣੀ ਦੀ ਇੱਕ ਤੁਕ ਹੈ, ਸਰਬ ਰੋਗ ਕਾ ਔਖਦ ਨਾਮ। ਨਾਮ ਹਰ ਰੋਗ ਦਾ ਇਲਾਜ ਹੈ, ਮਨ ਨੂੰ ਵੀ ਤੇ ਜੀਵਨ ਨੂੰ ਵੀ ਇਹ ਸੰਭਾਲਦਾ ਹੈ। ਸੋ ਸਾਧ ਸੰਗਤ ਜੀ, ਕਈ ਵਾਰ ਅਸੀਂ ਸੋਚਦੇ ਹਾਂ ਕਿ ਦੁਨੀਆ ਦੇ ਵਿੱਚ ਸਭ ਕੁਝ ਡਾਕਟਰਾਂ ਦੇ ਹੱਥ ਵਿੱਚ ਹੈ। ਡਾਕਟਰ ਬਹੁਤ ਵੱਡਾ ਰੂਪ ਹੈ ਸੇਵਾ ਦਾ, ਪਰ ਕਈ ਵਾਰ ਡਾਕਟਰ ਵੀ ਕਹਿ ਦਿੰਦੇ ਨੇ ਕਿ ਹੁਣ ਸਾਡੇ ਵੱਸ ਦੀ ਗੱਲ ਨਹੀਂ। ਉਸ ਪਲ ਇਨਸਾਨ ਦੇ ਅੰਦਰੋਂ ਸਿਰਫ ਇੱਕ ਹੀ ਆਵਾਜ਼ ਨਿਕਲਦੀ ਹੈ, ਹੇ ਵਾਹਿਗੁਰੂ। ਤੇ ਇਹ ਇਹੀ ਅਰਦਾਸ ਹੈ। ਅਰਦਾਸ ਕੋਈ ਜਾਦੂ ਨਹੀਂ, ਅਰਦਾਸ ਕੋਈ ਟ੍ਰਿਕ ਨਹੀਂ, ਅਰਦਾਸ ਉਹ ਚੀਜ਼ ਹੈ ਜਿੱਥੇ ਬੰਦਾ ਆਪਣੀ ਹਾਰ ਨਹੀਂ, ਆਪਣਾ ਹੰਕਾਰ ਛੱਡ ਦਿੰਦਾ ਹੈ। ਕਹਿੰਦੇ ਨੇ ਕਿ ਉਸ ਮਾਂ ਨੇ ਪੁੱਤ ਨੂੰ ਹੱਥ ਵਿੱਚ ਫੜਿਆ, ਅੱਖਾਂ ਵਿੱਚ ਹੰਝੂ, ਪਰ ਜ਼ੁਬਾਨ ਤੇ ਵਾਹਿਗੁਰੂ। ਤੇ ਜਦ ਅਰਦਾਸ ਖਤਮ ਹੋਈ ਤੇ ਉਸੇ ਪਲ ਲੋਕਾਂ ਨੇ ਕਿਹਾ ਕਿ ਇਸ ਦਾ ਪੁੱਤ ਜਿਉਂਦਾ ਹੋ ਗਿਆ। ਹੁਣ ਮੈਂ ਇੱਥੇ ਇੱਕ ਗੱਲ ਬਹੁਤ ਸਾਫ਼ ਕਰਨਾ ਚਾਹੁੰਦਾ ਹਾਂ ਕਿ ਜੇ ਘਟਨਾ ਸੱਚ ਹੈ ਤਾਂ ਵਾਹਿਗੁਰੂ ਦੀ ਕਿਰਪਾ ਹੋ ਸਕਦੀ ਹੈ, ਪਰ ਜੇਕਰ ਕਿਸੇ ਕੋਲ ਪੱਕੇ ਮੈਡੀਕਲ ਸਬੂਤ ਨਹੀਂ ਤਾਂ ਅਸੀਂ ਵੀ ਇਹ ਗੱਲ ਇਸ ਤਰੀਕੇ ਨਾਲ ਲੈ ਸਕਦੇ ਹਾਂ ਕਿ ਅਰਦਾਸ ਨੇ ਅਸੰਭਵ ਨੂੰ ਸੰਭਵ ਕਰ ਦਿੱਤਾ। ਉਸ ਪਲ ਵਾਹਿਗੁਰੂ ਨੇ ਉਸ ਮਾਂ ਦੀ ਲਾਜ ਰੱਖੀ। ਬਾਣੀ ਦੇ ਵਿੱਚ ਵੀ ਜਿਵੇਂ ਸਾਫ਼-ਸਾਫ਼ ਗੁਰੂ ਮਹਾਰਾਜ ਨੇ ਲਿਖਿਆ, ਜਾ ਕੋ ਕਿਰਪਾ ਕਰੇ ਤਿਨਾ ਕੋ ਸੱਚ ਪਾਈਐ। ਅਰਥਾਤ ਜਿਨ੍ਹਾਂ ਉੱਪਰ ਵਾਹਿਗੁਰੂ ਕਿਰਪਾ ਕਰਦਾ ਹੈ ਉਹ ਸੱਚ ਨੂੰ ਪਾ ਲੈਂਦੇ ਨੇ।
ਸੰਗਤ ਜੀ, ਅਰਦਾਸ ਦਾ ਮਤਲਬ ਸਿਰਫ ਮੰਗਣਾ ਨਹੀਂ। ਅਰਦਾਸ ਦਾ ਮਤਲਬ ਹੁੰਦਾ ਹੈ ਆਪਣੀ ਜ਼ਿੰਦਗੀ ਦਾ ਭਾਰ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਰੱਖ ਦੇਣਾ। ਅਰਦਾਸ ਉਹ ਥਾਂ ਹੈ ਜਿੱਥੇ ਬੰਦਾ ਆਪਣੀ ਅਕਲ ਨੂੰ ਵੀ ਨੀਵਾਂ ਕਰ ਦਿੰਦਾ ਹੈ ਤੇ ਆਪਣੀ ਹਿੰਮਤ ਨੂੰ ਵੀ। ਕਈ ਲੋਕ ਕਹਿੰਦੇ ਨੇ ਕਿ ਅਰਦਾਸ ਨਾਲ ਕੀ ਹੋ ਜਾਂਦਾ ਹੈ, ਤੇ ਮੈਂ ਕਹਿੰਦਾ ਹਾਂ, ਅਰਦਾਸ ਨਾਲ ਕਈ ਵਾਰ ਹਾਲਾਤ ਨਹੀਂ ਬਦਲਦੇ, ਪਰ ਇਨਸਾਨ ਜ਼ਰੂਰ ਬਦਲ ਜਾਂਦਾ ਹੈ। ਤੇ ਜਦ ਇਨਸਾਨ ਬਦਲਦਾ ਹੈ ਤਾਂ ਉਸ ਦੀ ਦੁਨੀਆ ਵੀ ਬਦਲ ਜਾਂਦੀ ਹੈ। ਅਰਦਾਸ ਮਨ ਨੂੰ ਜੋੜਦੀ ਹੈ, ਅਰਦਾਸ ਡਰ ਨੂੰ ਪਿਘਲਾਉਂਦੀ ਹੈ ਤੇ ਅਰਦਾਸ ਬੰਦੇ ਨੂੰ ਵਾਹਿਗੁਰੂ ਦੇ ਨਾਲ ਕਨੈਕਟ ਕਰਦੀ ਹੈ। ਅਰਦਾਸ ਭਈ ਮਨ ਮੇਰਾ ਹੈ। ਬਾਣੀ ਦੇ ਵਿੱਚ ਲਿਖਿਆ ਨਾ ਕਿ ਮੇਰੇ ਮਨ ਵਿੱਚ ਅਰਦਾਸ ਜਾਗ ਪਈ ਹੈ, ਮੈਂ ਵਾਹਿਗੁਰੂ ਵੱਲ ਮੁੜ ਪਿਆ ਹਾਂ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਅਰਦਾਸ ਕਰਨ ਦੇ ਨਾਲ ਉਹ ਬੱਚਾ ਮੁੜ ਤੋਂ ਜਿਉਂਦਾ ਹੋ ਗਿਆ। ਇਹ ਲੋਕ ਇਸ ਨੂੰ ਚਮਤਕਾਰ ਕਹਿ ਰਹੇ ਨੇ। ਕੀ ਗੁਰਬਾਣੀ ਚਮਤਕਾਰ ਨੂੰ ਮੰਨਦੀ ਹੈ? ਸੰਗਤ ਜੀ, ਗੁਰਬਾਣੀ ਸਾਨੂੰ ਸਸਤਾ ਜਾਦੂ ਨਹੀਂ ਸਿਖਾਉਂਦੀ, ਗੁਰਬਾਣੀ ਸਾਨੂੰ ਰੱਬ ਦੇ ਨਿਯਮ ਸਮਝਾਉਂਦੀ ਹੈ। ਚਮਤਕਾਰ ਜੇ ਹੁੰਦਾ ਹੈ ਤਾਂ ਵਾਹਿਗੁਰੂ ਦੀ ਰਜ਼ਾ ਨਾਲ ਹੁੰਦਾ ਹੈ, ਸਾਡੀ ਸ਼ੋਬਾਜੀ ਨਾਲ ਨਹੀਂ। ਗੁਰਬਾਣੀ ਵਿੱਚ ਇੱਕ ਬਹੁਤ ਡੂੰਘੀ ਗੱਲ ਹੈ, ਜਦ ਬੰਦਾ ਨਾਮ ਨਾਲ ਜੁੜਦਾ ਹੈ, ਉਸ ਦੀ ਸੋਚ ਉੱਚੀ ਹੋ ਜਾਂਦੀ ਹੈ, ਉਸ ਦਾ ਭਰੋਸਾ ਵੱਧ ਜਾਂਦਾ ਹੈ ਤੇ ਕਈ ਵਾਰ ਉਹਨਾਂ ਪਲਾਂ ਵਿੱਚ ਜੋ ਅਸੰਭਵ ਲੱਗਦਾ ਸੀ, ਉੱਥੇ ਰਾਹ ਖੁੱਲ੍ਹ ਜਾਂਦਾ ਹੈ। ਪਰ ਗੁਰਬਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਚਮਤਕਾਰ ਦੇ ਪਿੱਛੇ ਨਾ ਭੱਜੋ, ਚਮਤਕਾਰ ਕਰਨ ਵਾਲੇ ਵਾਹਿਗੁਰੂ ਨੂੰ ਫੜੋ। ਕਰਤਾ ਕਰੇ ਸੋ ਹੋਏ, ਜੋ ਕਰਤਾਰ ਕਰਦਾ ਹੈ ਉਹੀ ਹੁੰਦਾ ਹੈ ਤੇ ਸਭ ਕੁਝ ਉਸ ਦੇ ਹੁਕਮ ਦੇ ਵਿੱਚ ਹੀ ਹੁੰਦਾ ਹੈ। ਅਸੀਂ ਅਕਸਰ ਫਿਲਮਾਂ ਵਿੱਚ ਦੇਖਦੇ ਹਾਂ ਕਿ ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਨੇ ਰੋ ਰੋ ਕੇ ਅਰਦਾਸ ਕੀਤੀ ਤੇ ਅਗਲੇ ਸੀਨ ਵਿੱਚ ਉਹ ਠੀਕ ਹੋ ਗਿਆ। ਪਰ ਅਸਲ ਜ਼ਿੰਦਗੀ ਦੇ ਵਿੱਚ ਕਈ ਵਾਰ ਅਰਦਾਸ ਤੋਂ ਬਾਅਦ ਵੀ ਦਰਦ ਰਹਿੰਦਾ ਹੈ, ਕਈ ਵਾਰ ਅਰਦਾਸ ਤੋਂ ਬਾਅਦ ਵੀ ਵਿਛੋੜਾ ਆ ਜਾਂਦਾ ਹੈ। ਤਾਂ ਫਿਰ ਅਰਦਾਸ ਦਾ ਕੀ ਫਾਇਦਾ? ਫਾਇਦਾ ਇਹ ਹੈ ਕਿ ਅਰਦਾਸ ਸਾਨੂੰ ਰਜ਼ਾ ਵਿੱਚ ਰਹਿਣਾ ਸਿਖਾਉਂਦੀ ਹੈ, ਅਰਦਾਸ ਸਾਨੂੰ ਹੌਸਲਾ ਦਿੰਦੀ ਹੈ, ਅਰਦਾਸ ਸਾਨੂੰ ਟੁੱਟਣ ਤੋਂ ਬਚਾਉਂਦੀ ਹੈ। ਚਮਤਕਾਰ ਜੇ ਮਿਲ ਜਾਵੇ ਤਾਂ ਵਾਹਿਗੁਰੂ ਦਾ ਸ਼ੁਕਰ, ਜੇ ਨਾ ਮਿਲੇ ਤਾਂ ਵੀ ਵਾਹਿਗੁਰੂ ਦਾ ਸ਼ੁਕਰ, ਕਿਉਂਕਿ ਉਹ ਸਾਡੀ ਸੋਚ ਨੂੰ ਸੰਭਾਲ ਰਿਹਾ ਹੈ। ਬਾਣੀ ਵਿੱਚ ਲਿਖਿਆ ਨਾ, ਤੇਰਾ ਕੀਆ ਮੀਠਾ ਲਾਗੇ, ਕਿ ਹੇ ਵਾਹਿਗੁਰੂ, ਤੇਰੀਆਂ ਕੀਤੀਆਂ ਹੋਈਆਂ ਹਰ ਗੱਲਾਂ ਮੈਨੂੰ ਮਿੱਠੀਆਂ ਲੱਗਦੀਆਂ ਨੇ ਤੇ ਮੈਂ ਤੇਰੀ ਰਜ਼ਾ ਵਿੱਚ ਹਾਂ। ਹੁਣ ਆਪਾਂ ਗੁਰਬਾਣੀ ਦੀ ਸਭ ਤੋਂ ਸੱਚੀ ਗੱਲ ਵੱਲ ਵਧਦੇ ਹਾਂ ਕਿ ਜੋ ਸੰਸਾਰ ਵਿੱਚ ਆਇਆ ਹੈ ਉਸਨੇ ਇੱਕ ਨਾ ਇੱਕ ਦਿਨ ਜਾਣਾ ਹੀ ਹੈ। ਇਹ ਗੱਲ ਕੌੜੀ ਨਹੀਂ, ਇਹ ਗੱਲ ਸੱਚ ਹੈ। ਜਿਵੇਂ ਸਵੇਰ ਹੁੰਦੀ ਹੈ, ਸ਼ਾਮ ਹੁੰਦੀ ਹੈ, ਜਿਵੇਂ ਸਾਹ ਆਉਂਦਾ ਹੈ, ਸਾਹ ਜਾਂਦਾ ਹੈ, ਉਸੇ ਤਰੀਕੇ ਨਾਲ ਜਨਮ ਆਉਂਦਾ ਹੈ ਤੇ ਮੌਤ ਆਉਂਦੀ ਹੈ। ਪਰ ਗੁਰਬਾਣੀ ਸਾਨੂੰ ਡਰਾਉਂਦੀ ਨਹੀਂ, ਗੁਰਬਾਣੀ ਸਾਨੂੰ ਸਮਝਾਉਂਦੀ ਹੈ ਕਿ ਮੌਤ ਅੰਤ ਨਹੀਂ, ਬਦਲਾਅ ਹੈ। ਜਨਮ ਦਾ ਮਤਲਬ ਸਾਨੂੰ ਇੱਕ ਮੌਕਾ ਮਿਲਿਆ ਹੈ ਵਾਹਿਗੁਰੂ ਨੂੰ ਯਾਦ ਕਰਨ ਦਾ, ਨੇਕੀ ਕਰਨ ਦਾ, ਸੇਵਾ ਕਰਨ ਦਾ, ਹੰਕਾਰ ਛੱਡਣ ਦਾ। ਮਰਨ ਦਾ ਮਤਲਬ ਜੋ ਸਰੀਰ ਸੀ ਉਹ ਮੁੜ ਮਿੱਟੀ ਵਿੱਚ, ਪਰ ਜੋ ਆਤਮਾ ਹੈ ਉਹ ਵਾਹਿਗੁਰੂ ਦੀ ਅਮਾਨਤ ਹੈ। ਆਇਆ ਜਗ ਜਨਮ ਤੈਥੋਂ ਲੇਖਾ ਮੰਗਣਾ, ਜਗਤ ਵਿੱਚ ਆਇਆ ਤਾਂ ਤੇਰੇ ਕਰਮਾਂ ਦਾ ਹਿਸਾਬ ਤੈਥੋਂ ਪੁੱਛਿਆ ਜਾਵੇਗਾ। ਪਹਿਲਾਂ ਮਰਨ ਕਬੂਲ ਹੈ, ਜੀਵਨ ਕੀ ਛੱਡ ਆਸ, ਬਾਣੀ ਵਿੱਚ ਵੀ ਲਿਖਿਆ ਹੈ। ਇਸ ਦਾ ਭਾਵ ਇਹ ਹੈ ਕਿ ਬੰਦਾ ਜਦ ਵਾਹਿਗੁਰੂ ਦੇ ਰੰਗਾਂ ਵਿੱਚ ਰੰਗਿਆ ਜਾਂਦਾ ਹੈ ਤਾਂ ਮੌਤ ਤੋਂ ਨਹੀਂ ਡਰਦਾ। ਉਹ ਮੌਤ ਨੂੰ ਵੀ ਵਾਹਿਗੁਰੂ ਦੀ ਰਜ਼ਾ ਮੰਨ ਲੈਂਦਾ ਹੈ। ਪਰ ਇਹ ਕੋਈ ਨਿਰਾਸ਼ਾ ਨਹੀਂ, ਇਹ ਹਿੰਮਤ ਹੈ, ਇਹ ਭਰੋਸਾ ਹੈ, ਅੰਦਰ ਦੀ ਜਿੱਤ ਹੈ। ਇਸ ਲਈ ਗੁਰਬਾਣੀ ਕਹਿੰਦੀ ਹੈ, ਸਰੀਰ ਨਾਸਵੰਤ ਹੈ ਪਰ ਨਾਮ ਸੱਚਾ ਹੈ, ਤੇ ਤੇਰੇ ਨਾਮ ਨਾਲ ਜੁੜਿਆ ਬੰਦਾ ਅੰਦਰੋਂ ਅਮਰ ਹੋ ਜਾਂਦਾ ਹੈ। ਮਰਨ ਨਾ ਮੰਦਾ ਲੋਕਾ ਆਖੀਐ, ਜੇ ਮਰ ਜਾਣੈ ਐਸਾ ਕੋਈ। ਕਿ ਮੌਤ ਨੂੰ ਮੰਦਾ ਨਾ ਆਖੋ, ਜੇ ਕੋਈ ਇਸ ਤਰ੍ਹਾਂ ਮਰੇ ਕਿ ਉਹ ਹੰਕਾਰ ਮਾਰ ਕੇ ਪ੍ਰਭੂ ਨੂੰ ਜਿਉਂਦਾ ਹੋ ਜਾਵੇ। ਸਾਧ ਸੰਗਤ ਜੀ, ਬਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਜੋ ਇਨਸਾਨ ਇਸ ਧਰਤੀ ਦੇ ਉੱਪਰ ਆਇਆ ਹੈ, ਉਸ ਨੇ ਇਸ ਦੁਨੀਆ ਤੋਂ ਜਾਣਾ ਹੀ ਜਾਣਾ ਹੈ। ਕਿਸੇ ਨੇ ਅਗੇਤਾ, ਕਿਸੇ ਨੇ ਪਛੇਤਾ, ਕਿਸੇ ਨੇ ਪਹਿਲਾਂ, ਕਿਸੇ ਨੇ ਬਾਅਦ, ਕਿਉਂਕਿ ਇਹ ਜ਼ਿੰਦਗੀ ਦਾ ਜੀਵਨ ਚੱਕਰ ਹੈ। ਸਰੀਰ ਨਾਸਵਾਨ ਹੈ ਪਰ ਆਤਮਾ ਜੋ ਹੈ ਆਪਣਾ ਸਥਾਨ ਬਦਲ ਦਿੰਦੀ ਹੈ। ਇਹ ਬਾਣੀ ਦੇ ਵਿੱਚ ਵੀ ਲਿਖਿਆ ਹੈ। ਹੋਰ ਵੀ ਕਈ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਹਵਾਲੇ ਆਉਂਦੇ ਨੇ, ਚਾਹੇ ਆਪਾਂ ਗੀਤਾ ਦਾ ਗੱਲ ਕਰੀਏ, ਚਾਹੇ ਆਪਾਂ ਰਿਗਵੇਦ ਜਾਂ ਯਜੁਰਵੇਦ ਜਾਂ ਅਰਥਵੇਦ ਵੇਦਾਂ ਦੀ ਗੱਲ ਕਰੀਏ, ਉਹਨਾਂ ਵਿੱਚ ਵੀ ਇਹ ਜ਼ਿਕਰ ਆਉਂਦਾ ਹੈ। ਪਰ ਚਮਤਕਾਰ ਜੋ ਪਰਮਾਤਮਾ ਚਾਹਵੇ ਤਾਂ ਸਭ ਕੁਝ ਹੋ ਸਕਦਾ ਹੈ। ਪਰ ਜੇਕਰ ਆਪਾਂ ਆਖੀਏ ਕਿ ਜਨਮ ਮਰਨ ਨੂੰ ਲੈ ਕੇ ਚਮਤਕਾਰ ਹੋਏ ਨੇ, ਜਨਮ ਮਰਨ ਤਾਂ ਸਭ ਪਰਮਾਤਮਾ ਦੇ ਹੱਥ ਵਿੱਚ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।